ਨਹੀਂ, ਮੋਹਾਲੀ ਭਾਜੀ, ਜਿੱਦਾਂ ਤਿਉਹਾਰ ਹੈ ਸਾਡੇ ਕੱਲ੍ਹ ਨੂੰ, ਹੋਲੀ ਦਾ ਤਿਉਹਾਰ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਮਨਾਇਆ ਜਾਂਦਾ ਤੇ ਸਾਡੇ ਗੁਰੂਆਂ ਪੀਰਾਂ ਦਾ ਤਿਉਹਾਰ ਹੋਲਾ ਮਹੱਲਾ ਜਿਹਨੂੰ ਕਹਿੰਦੇ ਨੇ। ਇੱਦਾਂ ਵੀ ਹੁਣ ਅੱਜ ਕੱਲ੍ਹ ਇੱਕ ਤਾਂ ਰੋਜ਼ ਨਹੀਂ, ਮਹਿੰਗਾਈ ਤਾਂ ਚਲੋ ਇੱਕ ਹੈ ਹੀ ਆ ਭਾਜੀ, ਉਹ ਤਾਂ ਮਹਿੰਗਾਈ ਤਾਂ ਮਾਰ ਆ ਇੱਕ। ਅਸਲ ਦੇ ਵਿੱਚ ਡੇਲੀ ਉਹ ਲੋਕਾਂ ਦੇ ਬਾਜ਼ਾਰ ਖੁੱਲ੍ਹੇ ਆ ਜੀ ਤੇ ਰੋਜ਼ ਡਿਸਕਾਊਂਟ ਲੱਗਿਆ ਰਹਿੰਦਾ ਜੀ। ਇਹ ਚੀਜ਼ਾਂ ਦਾ ਫਰਕ, ਅੱਗੇ ਤਿਉਹਾਰਾਂ ਤੇ ਡਿਸਕਾਊਂਟ
ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਹੋਲੀ। ਇਹ ਅੱਛਾਈ ਦੀ ਜਿੱਤ ਹੈ ਬੁਰਾਈ ਦੇ ਉੱਪਰ। ਇਹ ਰਾਧਾ ਕ੍ਰਿਸ਼ਨ ਦਾ ਤਿਉਹਾਰ ਹੈ। ਹਰ ਲੋਕ, ਹਰ ਬੰਦਾ ਇਹਨੂੰ ਆਪਣੇ ਹਿਸਾਬ ਨਾਲ ਮਨਾਉਂਦਾ। ਸਿੱਖਾਂ ਲਈ ਵੀ ਇਹ ਬਹੁਤ ਅਹਿਮੀਅਤ ਰੱਖਦਾ, ਹਿੰਦੂਆਂ ਲਈ, ਹਰ ਧਰਮ ਦੇ ਲਈ ਇਹ ਬਹੁਤ ਅਹਿਮੀਅਤ ਰੱਖਦਾ ਹੈ। ਲਾਈਕ ਵਰਿੰਦਾਵਨ ਦੀ ਹੋਲੀ ਦੇਖਣ ਵਾਲੀ ਹੈ, ਮਥੁਰਾ ਵਰਿੰਦਾਵਨ ਦੀ, ਆਲ ਓਵਰ ਇੰਡੀਆ 'ਚ ਮਨਾਇਆ ਜਾਂਦਾ ਹੈ।
ਦੇਖੋ ਜੀ, ਜਿਹੜਾ ਪਹਿਲਾਂ ਜਿਹੜਾ ਕੰਮ ਹੁੰਦਾ ਸੀ ਨਾ, ਉਹ ਇਸ ਵਾਰੀ ਨਹੀਂ ਹੈ, ਕਿਉਂਕਿ ਵਜ੍ਹਾ ਇਹ ਹੈ ਕਿ ਕਿਉਂਕਿ ਵਿੱਚ ਆ ਗਏ ਬੱਚਿਆਂ ਦੇ ਪੇਪਰ। ਜਿਹੜੀ ਚੀਜ਼ਾਂ ਅਸੀਂ ਲੈਂਦੇ ਸੀ ਕਿਸੇ ਟਾਈਮ ਦੇ ਵਿੱਚ ਠੀਕ ਸੀ, ਆਪਣਾ ਚਲੋ ਮੇਨਟੇਨ ਕਰਕੇ ਆਪਣਾ ਇੱਕ ਦੂਜਾ ਹੋ ਜਾਂਦੇ। ਇਸ ਵਾਰੀ ਕੀ ਹੈਗਾ ਜੀ, ਹਰ ਇੱਕ ਚੀਜ਼ ਮਹਿੰਗੀ ਹੈਗੀ ਹੈ। ਤੇ ਦੂਜਾ ਹੈਗਾ ਕਿ ਜਿਹੜਾ ਆਨਲਾਈਨ ਜਿਹੜਾ ਹੈਗਾ ਨਾ, ਉਹਦੇ ਵੀ ਕਾਫੀ ਫਰਕ ਪਿਆ ਵਪਾਰ ਦੇ ਵਿੱਚ।
ਭਾਜੀ, ਅੱਜ ਦਾ ਦਿਨ ਤਾਂ ਚਲੋ ਵਧੀਆ ਸੀ ਰਿਸਪੌਂਸ ਕਿ ਅੱਜ ਵੀਕਐਂਡ ਟਾਈਮ ਹੈ ਤੇ ਕੱਲ੍ਹ ਦਾ ਦਿਨ ਹੋਲੀ ਹੈ ਤੇ ਬਹੁਤ ਵਧੀਆ ਰਿਹਾ ਵਾ, ਪਰ ਕੁਝ ਕਮੀਆਂ ਹੈਗੀਆਂ ਆਪਣੀ ਮਾਰਕੀਟ ਦੇ ਵਿੱਚ ਤੇ ਕੁਝ ਆਨਲਾਈਨ ਨੇ ਕੰਮ ਬਹੁਤ ਜ਼ਿਆਦਾ ਖਰਾਬ ਕੀਤਾ। ਗੱਲ ਕਰੀਏ ਆਪਾਂ, ਪਹਿਲਾਂ ਤਾਂ ਹਫ਼ਤਾ ਪਹਿਲਾਂ, 4 ਦਿਨ ਪਹਿਲਾਂ ਬਹੁਤ ਕਰਾਊਡ, ਇਸ ਤੋਂ ਵੀ ਦੁੱਗਣੀ ਭੀੜ ਹੁੰਦੀ ਸੀ ਦੁਕਾਨਾਂ ਤੇ ਕਿ ਸਮਾਂ ਨਹੀਂ ਮਿਲਦਾ ਸੀ ਖੜ੍ਹੇ ਹੋਣ ਦਾ। ਪਰ ਅੱਜ ਇੱਦਾਂ ਦੇ ਕਿ ਦੁਕਾਨਦਾਰ ਦੇ ਮੁੰਡੇ ਔਰ ਆਪ ਵੀ ਵਿਚਾਰੇ ਵਿੱਚੋਂ ਵਿੱਚੋਂ ਵਿਹਲੇ ਰਹਿਣਾ ਪਸੰਦ ਕਰਦੇ।
ਲਾਈ ਹੋਈ ਜੀ, ਕਲਰ ਵਗੈਰਾ ਤੇ ਪਿਚਕਾਰੀ ਵਗੈਰਾ। ਹਾਂਜੀ।
ਕਿਵੇਂ ਅੱਜ ਮਾਰਕੀਟ ਇਸ ਵਾਰ?
ਮਾਰਕੀਟ ਯਾਰ ਕਿ ਬਹੁਤ ਠੰਡੀ ਚੱਲ ਰਹੀ ਹੈ ਭਾਜੀ। ਬਹੁਤ ਆਨਲਾਈਨ ਨੇ ਤਾਂ ਸਭ ਤੋਂ ਜ਼ਿਆਦਾ ਮਾਰਕੀਟ ਪੇਟਤੀ ਜੀ ਸਾਡੀ। ਜਿੰਨਾ ਆਨਲਾਈਨ ਕੰਮ ਚੱਲ ਰਿਹਾ ਹੁਣ, ਉਹ ਬਹੁਤ ਜ਼ਿਆਦਾ ਹੀ ਕੰਮ ਖਤਮ ਜਿਹਾ ਹੀ ਕਰਤਾ ਜੀ।
अब हर जगह ही हो गया ऑनलाइन का तो, लेकिन जिसने मार्केट में आना है उसने आना ही है, ठीक है ना? तो इस चीज़ से कोई ऐसा ज़्यादा फ़र्क नहीं है।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਨਹੀਂ, ਮੋਹਾਲੀ ਭਾਜੀ, ਜਿੱਦਾਂ ਤਿਉਹਾਰ ਹੈ ਸਾਡੇ ਕੱਲ੍ਹ ਨੂੰ, ਹੋਲੀ ਦਾ ਤਿਉਹਾਰ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਮਨਾਇਆ ਜਾਂਦਾ ਤੇ ਸਾਡੇ ਗੁਰੂਆਂ ਪੀਰਾਂ ਦਾ ਤਿਉਹਾਰ ਹੋਲਾ ਮਹੱਲਾ ਜਿਹਨੂੰ ਕਹਿ ਦਿੰਦੇ ਜੀ, ਉਹਦਾ ਮਤਲਬ ਚੱਲ ਰਿਹਾ ਜੀ 14 ਤੇ 15 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਖਾਲਸਾ ਸਾਜਨਾ ਦਿਵਸ ਵਾਲੀ ਧਰਤੀ ਤੇ।
ਭਾਜੀ, ਜਿਵੇਂ ਕਿ ਹੁਣ ਮਾਹੌਲ ਜਿੱਦਾਂ ਹੋਲੀ ਦਾ, ਪਹਿਲਾਂ ਜਿੱਦਾਂ ਰਸ਼ ਹੁੰਦਾ ਸੀ, ਲੋਕਾਂ 'ਚ ਉਤਸ਼ਾਹ ਹੁੰਦਾ ਸੀ, ਹੁਣ ਘਟਦਾ ਜ਼ਿਆਦਾ ਜਾ ਰਿਹਾ। ਕੀ ਕਹਿਣਾ, ਇਹਦਾ ਕੀ ਰੀਜ਼ਨ ਲੱਗਦਾ?
ਇਹਦਾ ਰੀਜ਼ਨ ਭਾਜੀ ਇੱਦਾਂ ਵੀ ਹੁਣ ਅੱਜ ਕੱਲ੍ਹ ਇੱਕ ਤਾਂ ਰੋਜ਼ ਨਹੀਂ, ਮਹਿੰਗਾਈ ਤਾਂ ਚਲੋ ਇੱਕ ਹੈ ਹੀ ਆ ਭਾਜੀ, ਉਹ ਤਾਂ ਮਹਿੰਗਾਈ ਤਾਂ ਮਾਰ ਆ ਇੱਕ। ਅਸਲ ਦੇ ਵਿੱਚ ਡੇਲੀ ਉਹ ਲੋਕਾਂ ਦੇ ਬਾਜ਼ਾਰ ਖੁੱਲ੍ਹੇ ਆ ਜੀ ਅਤੇ ਰੋਜ਼ ਡਿਸਕਾਊਂਟ ਲੱਗਿਆ ਰਹਿੰਦਾ ਜੀ। ਇਹ ਚੀਜ਼ਾਂ ਦਾ ਫਰਕ, ਅੱਗੇ ਤਿਉਹਾਰਾਂ 'ਤੇ ਡਿਸਕਾਊਂਟ ਕੱਢਦੇ ਸੀਗੇ ਜੀ, ਜਿਹੜੀਆਂ ਵੀ ਦੁਕਾਨਾਂ ਵਾਲੇ ਹੈਗੇ ਆ ਉਹ ਤਿਉਹਾਰਾਂ 'ਤੇ ਉਹਨਾਂ ਦੇ ਡਿਸਕਾਊਂਟ ਲੱਗਦੇ ਸੀ, ਹੁਣ ਤਾਂ ਲੱਗਿਆ ਹੀ ਰਹਿੰਦਾ। ਦੂਜੀ ਗੱਲ, ਮਹਿੰਗਾਈ ਨਾਲ ਬਾਈ ਵੈਸੇ ਹੀ ਗਾਣੇ ਲੱਕ ਤੋੜਿਆ ਪਿਆ। ਲੈਣ ਜਾਓਗੇ ਹੁਣ ਅਸੀਂ ਜੇ ਆ ਗਏ, ਜੇ ਤੁਸੀਂ 1000 ਵਾਲੀ ਚੀਜ਼ ਆ ਤਾਂ ਤੁਹਾਨੂੰ ਪਤਾ ਹੀ ਆ ਵੀ ਕਿੱਥੇ ਪਹੁੰਚ ਜਾਂਦੀਆਂ ਉਹ ਚੀਜ਼ਾਂ, ਅਤੇ ਥੋੜ੍ਹਾ ਜਿਹਾ ਅਗਲਾ ਪਰਹੇਜ਼ ਕਰਦਾ। ਅਤੇ ਬਾਕੀ ਤਿਉਹਾਰ ਹੈ, ਅਗਲਾ ਘਰੇ ਬੈਠ ਕੇ ਜ਼ਿਆਦਾ ਬੱਚਿਆਂ 'ਚ ਅੱਜ ਕੱਲ੍ਹ ਇੰਜੋਏ ਕਰਦਾ।
ਸਰ, ਤੁਸੀਂ ਸਰਪੰਚ ਵੀ ਹੋ, ਕੀ ਮੈਸੇਜ ਦੇਣਾ ਚਾਹੋਗੇ, ਹੋਲੀ ਕਿੱਦਾਂ ਖੇਡੇ?
ਨਹੀਂ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇੱਦਾਂ ਵੀ ਕੋਈ ਵੀ ਕਿਸੇ ਨੂੰ ਇਹੋ ਜਿਹਾ ਕੈਮੀਕਲ ਨਹੀਂ ਯੂਜ਼ ਕਰਨਾ ਚਾਹੀਦਾ ਜਿਹੜਾ ਕਿਸੇ ਦਾ ਕੋਈ ਨੁਕਸਾਨ ਕਰੇ। ਹੋਲੀ ਜਿਹੜਾ ਸਾਡਾ ਬਹੁਤ ਹੀ ਪਵਿੱਤਰ ਜਿਹੜਾ ਹੈਗਾ ਤਿਉਹਾਰ ਹੈਗਾ। ਜਿਵੇਂ ਰੰਗ ਹੈਗੇ ਆ, ਪਰਮਾਤਮਾ ਕਰੇ ਇੱਦਾਂ ਦਾ ਹੀ ਖੁਸ਼ੀਆਂ ਵਾਲੇ ਰੰਗ ਸਾਰਿਆਂ ਦੀ ਜ਼ਿੰਦਗੀ 'ਚ ਆਉਣ। ਪਰਮਾਤਮਾ ਸਭ ਲਈ ਬਹੁਤ ਵਧੀਆ ਇਹ ਤਿਉਹਾਰ ਲੈ ਕੇ ਆਵੇ ਅਤੇ ਜਿੱਦਾਂ ਇਹ ਰੰਗ ਚਮਕਦੇ ਆ, ਇੱਦਾਂ ਦੁਨੀਆ ਦੀਆਂ ਸਾਰੇ ਦੁਨੀਆ ਦੇ ਮਤਲਬ ਰੰਗ ਚਮਕਣ, ਖੁਸ਼ੀਆਂ ਭਰੇ ਤਿਉਹਾਰ ਆਉਣ। ਜਿਹੜਾ ਇਹ ਤਿਉਹਾਰ ਹੈ ਹੋਲੀ, ਹੋਲਾ ਮਹੱਲਾ, ਅਤੇ ਵਾਹਿਗੁਰੂ ਸਭ ਨੂੰ ਇਹ ਖੁਸ਼ੀਆਂ ਭਰਿਆ ਲੈ ਕੇ ਆਵੇ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਹੋਲੀ। ਇਹ ਅੱਛਾਈ ਦੀ ਜਿੱਤ ਹੈ ਬੁਰਾਈ ਦੇ ਉੱਪਰ। ਇਹ ਰਾਧਾ ਕ੍ਰਿਸ਼ਨ ਦਾ ਤਿਉਹਾਰ ਹੈ। ਹਰ ਲੋਕ, ਹਰ ਬੰਦਾ ਇਹਨੂੰ ਆਪਣੇ ਹਿਸਾਬ ਨਾਲ ਮਨਾਉਂਦਾ ਹੈ। ਸਿੱਖਾਂ ਲਈ ਵੀ ਇਹ ਬਹੁਤ ਅਹਿਮੀਅਤ ਰੱਖਦਾ, ਹਿੰਦੂਆਂ ਲਈ, ਹਰ ਧਰਮ ਦੇ ਲਈ ਇਹ ਬਹੁਤ ਅਹਿਮੀਅਤ ਰੱਖਦਾ ਹੈ। ਲਾਈਕ ਵਰਿੰਦਾਵਨ ਦੀ ਹੋਲੀ ਦੇਖਣ ਵਾਲੀ ਹੈ, ਮਥੁਰਾ ਵਰਿੰਦਾਵਨ ਦੀ, ਆਲ ਓਵਰ ਇੰਡੀਆ 'ਚ ਮਨਾਇਆ ਜਾਂਦਾ ਆ। ਅਤੇ ਮੇਰਾ ਸਭ ਨੂੰ ਇਹ ਕਹਿਣਾ ਹੈ ਵੀ ਸਾਨੂੰ ਰਲ ਮਿਲ ਕੇ ਪਿਆਰ ਨਾਲ ਵਧੀਆ ਹੋਲੀ ਮਨਾਉਣੀ ਚਾਹੀਦੀ ਹੈ। ਕੈਮੀਕਲਸ ਤੇ ਜਿਹੜੇ ਕਲਰ ਹੈਗੇ ਆ, ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ। ਮੈਂ ਖੁਦ ਡਰਦੀ ਹਾਂ ਹੋਲੀ ਖੇਲਦੀ, ਲਾਈਕ ਕਲਰਸ ਤੋਂ ਡਰ ਲੱਗਦਾ ਵੀ ਅੱਜ ਕੱਲ੍ਹ ਕੈਮੀਕਲ ਨਾ ਹੋਣ। ਬੱਚੇ ਵੀ ਮੇਰੇ ਬਹੁਤ ਮਗਰ ਪਏ ਹੋਏ ਸੀ ਕਲਰਸ ਲਈ। ਆ ਦੇਖੋ, ਬੱਚੇ ਵੀ ਨਾਲ ਲਿਆਂਦੇ ਹੋਏ ਆ, ਸ਼ਾਪਿੰਗ ਕਰ ਰਹੇ ਆ, ਬਟ ਈਵਨ then ਕਿਤੇ ਨਾ ਕਿਤੇ ਐਜ਼ ਏ ਮਦਰ ਮਨ 'ਚ ਡਰ ਹੁੰਦਾ ਹੈ। ਸੋ ਜਿਹੜੇ ਸੇਲ ਕਰਦੇ ਆ, ਉਹਨਾਂ ਨੂੰ ਵੀ ਥੋੜ੍ਹਾ ਧਿਆਨ 'ਚ ਰੱਖਣਾ ਚਾਹੀਦਾ ਸਾਡੀ ਹੈਲਥ ਬਾਰੇ, ਅਤੇ ਜਦੋਂ ਅਸੀਂ ਪਰਚੇਜ਼ ਕਰਦੇ ਹਾਂ, ਸਾਨੂੰ ਵੀ ਥੋੜ੍ਹਾ ਚੈੱਕ ਕਰਕੇ ਪੜ੍ਹ ਕੇ ਲੈਣਾ ਚਾਹੀਦਾ ਆ। ਮੇਰੇ ਮੁਤਾਬਕ ਹਰੇਕ ਦਾ ਇੱਕ ਆਪਣੀ ਇੱਛਾ ਹੁੰਦੀ ਹੈ, ਕੋਈ ਲੜਕੀ ਹੈ, ਕੋਈ ਲੇਡੀ ਹੈ, ਉਹਨੇ ਰੰਗ ਲਵਾਉਣਾ ਕਿ ਨਹੀਂ ਲਗਾਉਣਾ। If she is willing to play Holi, ਹੈ ਨਾ, ਉਹਨੂੰ ਖੇਲਣਾ ਚਾਹੀਦਾ ਆ। ਬਟ ਜੋ ਕਿ ਆਪਣੀ ਫੈਮਿਲੀ ਨਾਰਮਲ ਜਾ ਰਹੀ ਹੈ, ਅਸੀਂ ਉਹਦੇ 'ਤੇ ਹੁੱਲੜਬਾਜ਼ੀ ਕਰੀਏ, ਕੱਲ੍ਹ ਨੂੰ ਇਹ ਲੜਾਈ ਦਾ ਰੀਜ਼ਨ ਬਣ ਸਕਦਾ ਹੈ। ਸੋ ਸਾਨੂੰ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ। ਜਿਹੜਾ ਆਪਣੀ ਹੈਪੀਨੈਸ ਨਾਲ ਆਪ ਆ ਕੇ ਲਿਬਰਲੀ ਹੋਲੀ ਖੇਲਣਾ ਚਾਹੁੰਦਾ ਹੈ, ਸਾਨੂੰ ਉਹਦੇ ਨਾਲ ਖੇਡਣੀ ਚਾਹੀਦੀ ਹੈ। ਅਦਰਵਾਈਜ਼ ਕਿਸੇ ਨੂੰ ਫੋਰਸ ਕਰਕੇ ਹੋਲੀ ਖੇਡਣਾ, that is not a festival. ਉਹ ਤਾਂ ਫਿਰ ਲੜਾਈ ਦਾ ਇੱਕ ਬਹਾਨਾ ਬਣ ਜਾਂਦਾ ਹੈ। ਲੋਕ ਡਰਿੰਕ ਕਰਦੇ ਆ, ਨਹੀਂ ਪਤਾ ਲੱਗਦਾ ਲੇਡੀਜ਼ ਨਾਲ ਕਿੱਦਾਂ ਬਿਹੇਵ ਕਰਨਾ, ਮਿਸਬਿਹੇਵ ਕਰਦੇ ਆ। ਸੋ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਜਿਹੜੇ ਵਿਲਿੰਗਲੀ ਖੇਲਦੇ ਆ, ਉਹਨਾਂ ਨਾਲ ਇੰਜੋਏ ਕਰੋ।
ਇੱਕ ਰੀਜ਼ਨ ਹੈ ਕਿ ਜਿਹੜੀ ਲੇਡੀਜ਼ ਹੋਲੀ ਖੇਡਣਾ ਵੀ ਚਾਹੁੰਦੇ, ਮਿਸਬਿਹੇਵ ਕਰਕੇ ਉਹ ਥੋੜਾ ਡਰਦੀ ਹੈ।
ਕਈ ਵਾਰੀ ਤੁਸੀਂ ਲਾ ਲਓ ਫੈਮਿਲੀ ਐਟਮੋਸਫੀਅਰ ਹੁੰਦਾ, ਕਈਆਂ ਦੀ ਫੈਮਿਲੀ 'ਚ ਨਹੀਂ ਕੋਈ ਲਾਈਕ ਕਰਦਾ, ਹੈ ਨਾ, ਜਾਂ ਕੁਛ ਮਤਲਬ ਖੇਲਦੇ ਖੇਲਦੇ ਮਿਸਬਿਹੇਵ ਕਰ ਜਾਂਦੇ ਆ। ਸੋ ਆਪਣੇ ਆਪ ਦਾ ਵੀ ਧਿਆਨ ਰੱਖਣਾ ਚਾਹੀਦਾ ਆ ਔਰ ਉਹਨਾਂ ਨੂੰ ਆਪਣੇ ਜਿਹੜੇ ਅੱਛੇ ਨੋਨ ਹੈਗੇ, ਉਹਨਾਂ ਨਾਲ ਖੇਲਣੀ ਚਾਹੀਦੀ ਹੈ।
ਦੇਖੋ ਜੀ, ਜਿਹੜਾ ਪਹਿਲਾਂ ਜਿਹੜਾ ਕੰਮ ਹੁੰਦਾ ਸੀ ਨਾ, ਉਹ ਇਸ ਵਾਰੀ ਨਹੀਂ ਹੈ, ਕਿਉਂਕਿ ਵਜ੍ਹਾ ਇਹ ਹੈ ਕਿ ਕਿਉਂਕਿ ਵਿੱਚ ਆ ਗਏ ਬੱਚਿਆਂ ਦੇ ਪੇਪਰ, ਤੇ ਇਸ ਕਰਕੇ ਥੋੜ੍ਹਾ ਜਿਹਾ ਦੇਖੋ ਪੇਪਰ ਵੀ ਬਹੁਤ ਜ਼ਰੂਰੀ ਨੇ, ਕਿਉਂਕਿ ਉਹਨਾਂ ਦੀ ਲਾਈਫ ਫਿਊਚਰ ਹੈਗਾ। ਤੇ ਵੈਸੇ ਹੁਣ ਦੇਖੋ ਪੇਪਰ ਹੋਣ ਤੋਂ ਬਾਅਦ ਹੁਣ ਨਾ ਥੋੜ੍ਹੀ ਜਿਹੀ ਤੁਸੀਂ ਦੇਖ ਸਕਦੇ ਹੋ, ਹੁਣ ਥੋੜ੍ਹਾ ਜਿਹਾ ਕਰਾਊਡ ਥੋੜ੍ਹਾ ਵਧਿਆ ਹੈਗਾ ਥੋੜ੍ਹਾ ਜਿਹਾ, ਬਾਕੀ ਉਹ ਵਾਲੀ ਪਹਿਲੇ ਵਾਲੀ ਗੱਲ ਹੈ ਨਹੀਂ ਇਸ ਵਾਰੀ।
ਕੀ ਕਾਰਨ ਹੋਏ ਕਿ ਪੇਪਰ ਹੋ ਗਿਆ, ਦੂਸਰਾ ਮਹਿੰਗਾਈ ਵੀ ਸੋਚਦੇ, ਮਹਿੰਗਾਈ ਵੀ ਹੈ।
ਦੂਜੀ ਗੱਲ ਹੈ ਕੋਈ ਜਿਹੜੀ ਚੀਜ਼ਾਂ ਅਸੀਂ ਲੈਂਦੇ ਸੀ ਕਿਸੇ ਟਾਈਮ ਦੇ ਵਿੱਚ ਠੀਕ ਸੀ, ਆਪਣਾ ਚਲੋ ਮੇਨਟੇਨ ਕਰਕੇ ਆਪਣਾ ਇੱਕ ਦੂਜਾ ਹੋ ਜਾਂਦਾ। ਇਸ ਵਾਰੀ ਕੀ ਹੈਗਾ ਜੀ, ਹਰ ਇੱਕ ਚੀਜ਼ ਮਹਿੰਗੀ ਹੈਗੀ ਹੈ। ਅਤੇ ਦੂਜਾ ਹੈਗਾ ਕਿ ਜਿਹੜਾ ਔਨਲਾਈਨ ਜਿਹੜਾ ਹੈਗਾ ਨਾ, ਉਹਦੇ ਵੀ ਕਾਫੀ ਫਰਕ ਪਿਆ ਵਪਾਰ ਦੇ ਵਿੱਚ। ਉਹਦੇ ਵਿੱਚ ਭਾਵੇਂ ਛੋਟਾ ਵਪਾਰੀ ਹੋਵੇ, ਭਾਵੇਂ ਛੋਟਾ ਵੱਡਾ ਹੋਵੇ, ਜਿਹੜਾ ਮਰਜ਼ੀ। ਅਤੇ ਇਸ ਕਰਕੇ ਨਾ ਥੋੜ੍ਹਾ ਔਨਲਾਈਨ ਦਾ ਵੀ ਸਾਡੇ ਕੰਮ ਦਾ ਵੀ ਕਾਫੀ ਫਰਕ ਪਿਆ।
ਤੁਹਾਡਾ ਕਹਿਣ ਦਾ ਮਤਲਬ ਕਿ ਆਨਲਾਈਨ ਦਾ ਮਾਰ ਪਈ ਹੈ ਤੁਹਾਡੀ ਦੁਕਾਨ?
ਸਾਰੇ ਦੇ ਪਈ ਹੈ, ਕਿਉਂਕਿ ਔਨਲਾਈਨ ਕੀ ਹੁੰਦਾ, ਉਹ ਬਲਕ ਦੇ ਵਿੱਚ ਸਟਾਕ ਚੁੱਕਦੇ ਨੇ। ਅਸੀਂ ਇੱਕ ਜਿੱਦਾਂ ਸਟਾਕ ਦੇ ਹਿਸਾਬ ਨਾਲ ਅਤੇ ਜਿਹੜੀ ਅਸੀਂ ਟਰਾਂਸਪੋਰਟ ਦੇ ਖਰਚੇ ਵੈਸੇ ਹੋ ਗਏ, ਜੋ ਵੀ ਹੈ, ਉਹ ਥੋੜ੍ਹਾ ਜਿਹਾ ਰੇਟ ਦਾ ਫਰਕ ਪੈਂਦਾ ਹੈ। ਇਹ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਦੇਸ਼ ਜਿਹੜਾ ਹੈਗਾ, ਆਪਣਾ ਵਪਾਰ ਹੈ, ਮਾਰਕੀਟ ਹੈਗੀ, ਸਭ ਕੁਝ, ਉਹਨਾਂ ਨਾਲ ਜੁੜਨ, ਕਿਉਂਕਿ ਇੱਕ ਉਹ ਫੇਸ ਟੂ ਫੇਸ ਚੀਜ਼ ਹੁੰਦੀ, ਅਸੀਂ ਦੇਖ ਪਰਖ ਕੇ ਉਹਨੂੰ ਆਪਾਂ ਲੈਂਦੇ ਨੇ। ਜਿਹੜੇ ਔਨਲਾਈਨ ਕਈ ਵਾਰੀ ਚੀਜ਼ਾਂ ਹੁੰਦੀਆਂ, ਉਹਦੇ 'ਚ ਕੀ ਹੁੰਦਾ, ਅਸੀਂ ਕੁਛ ਮੰਗਵਾਉਂਦੇ ਨੇ, ਉਸ ਵਿੱਚ ਕੁਛ ਚੀਜ਼ਾਂ ਨਿਕਲਦੀਆਂ ਨੇ। ਕਈ ਵਾਰੀ ਉਹ ਚੀਜ਼ ਵੀ ਨਹੀਂ ਹੁੰਦੀ ਉਹਦੇ ਉੱਪਰ, ਜਿਹਦੇ ਵਿੱਚ ਆਪ ਜੀ ਦਾ ਦੇਖੋ ਪੈਸਿਆਂ ਦਾ ਵੀ ਅਤੇ ਚੀਜ਼ ਦਾ ਵੀ ਨੁਕਸਾਨ ਦਿੰਦਾ, ਅਤੇ ਜਿਹੜੇ ਅਸੀਂ ਸਾਨੂੰ ਚਾਹੀਦਾ ਉਹ ਚੀਜ਼ ਪ੍ਰੈਜੈਂਟ ਵੀ ਨਹੀਂ ਹੋ ਪਾਉਂਦੀ ਹੈ। ਮੈਂ ਬੇਨਤੀ ਇਹੀ ਕਰਾਂਗਾ ਲੋਕਾਂ ਨੂੰ ਕਿ ਪਲੀਜ਼ ਫੋਕਸ ਕਰੋ ਆਪਣੇ ਵਪਾਰ ਨੂੰ, ਆਪਣੇ ਜਿਹੜੇ ਜਿੰਨੇ ਵੀ ਹੈਗੇ ਨੇ ਛੋਟੇ ਵੱਡੇ ਜੇ ਵੀ ਵਪਾਰ ਹੈ, ਉਹਨਾਂ ਦੀ ਸਪੋਰਟ ਕਰੋ।
ਭਾਜੀ, ਅੱਜ ਦਾ ਦਿਨ ਤੋਂ ਚਲੋ ਵਧੀਆ ਸੀ ਰਿਸਪੌਂਸ ਕਿ ਅੱਜ ਵੀਕਐਂਡ ਟਾਈਮ ਹੈ ਤੇ ਕੱਲ੍ਹ ਦਾ ਦਿਨ ਹੋਲੀ ਹੈ ਤੇ ਬਹੁਤ ਵਧੀਆ ਰਿਹਾ ਵਾ, ਪਰ ਕੁਛ ਕਮੀਆਂ ਹੈਗੀਆਂ ਆਪਣੀ ਮਾਰਕੀਟ ਦੇ ਵਿੱਚ ਤੇ ਕੁਛ ਆਨਲਾਈਨ ਨੇ ਕੰਮ ਬਹੁਤ ਜ਼ਿਆਦਾ ਖਰਾਬ ਕੀਤਾ ਮਾਰਕੀਟ ਦੇ ਵਿੱਚ, ਕਿ ਪਹਿਲਾਂ ਵਾਲੀ ਹੋਲੀ ਵਾਲਾ ਹੋਲੀ ਵਰਗੇ ਹੋਲੀ ਲੱਗ ਨਹੀਂ ਰਹੀ ਇਸ ਟਾਈਮ, ਕਿ ਲੋਕਾਂ ਪਾਸ ਸਮਾਂ ਨਹੀਂ ਹੈ ਤੇ ਕੁਛ ਫੈਮਿਲੀ ਪ੍ਰੋਬਲਮਾਂ ਔਰ ਵੀ ਕੁਛ ਚੀਜ਼ਾਂ ਨੇ ਬਹੁਤ ਦਿੱਕਤ ਕਰ ਰਹੀਆਂ ਸਾਨੂੰ।
ਆਨਲਾਈਨ ਦਾ ਕਿੰਨਾ ਕੁ ਮਾਰ ਪਈ ਹੈ ਮਾਰ?
ਆਨਲਾਈਨ ਦਾ ਭਾਈ ਤੁਸੀਂ ਅੱਧੋ ਅੱਧ ਮੰਨ ਕੇ ਚੱਲੋ ਕਿ ਬਹੁਤ 80% ਫਰਕ ਪੈ ਗਿਆ ਜੀ। ਉੱਥੇ ਪਹਿਲਾਂ ਦੀ ਗੱਲ ਕਰੀਏ ਆਪਾਂ, ਪਹਿਲਾਂ ਦਾ ਹਫ਼ਤਾ ਪਹਿਲਾਂ, 4 ਦਿਨ ਪਹਿਲਾਂ ਬਹੁਤ ਕਰਾਊਡ, ਇਸ ਤੋਂ ਵੀ ਦੁੱਗਣੀ ਭੀੜ ਹੁੰਦੀ ਸੀ ਦੁਕਾਨਾਂ 'ਤੇ, ਕਿ ਸਮਾਂ ਨਹੀਂ ਮਿਲਦਾ ਸੀ ਖੜ੍ਹੇ ਹੋਣ ਦਾ। ਪਰ ਅੱਜ ਇੱਦਾਂ ਦੇ ਕਿ ਦੁਕਾਨਦਾਰ ਦੇ ਮੁੰਡੇ ਔਰ ਆਪ ਵੀ ਵਿਚਾਰੇ ਵਿੱਚੋਂ ਵਿੱਚੋਂ ਵਿਹਲੇ ਰਹਿਣਾ ਪਸੰਦ ਕਰਦੇ ਨੇ, ਕਿਉਂਕਿ ਇਹ ਆਨਲਾਈਨ ਨੇ ਕੰਮ ਖਰਾਬ ਕੀਤਾ ਬਹੁਤ ਜ਼ਿਆਦਾ।
ਤੇ ਤੁਹਾਡਾ ਜਿਹੜਾ ਪੈਸਾ ਲੱਗਿਆ ਉਹ ਨਿਕਲਣ ਦੀ ਉਮੀਦ ਹੈ?
ਸਰ, ਇਹ ਤਾਂ ਹੁਣ ਭਗਵਾਨ ਦੇ ਆਸਰੇ ਗੱਲ ਹੈ ਜੀ ਸਾਰੀ, ਹੁਣ ਤੇ ਪਰਮਾਤਮਾ ਦੇ ਹੱਥ 'ਚ ਡੋਰ ਸਾਰੀ ਇਹ।
ਮਤਲਬ ਦੁਕਾਨਦਾਰ ਐਤਕੀ ਨਿਰਾਸ਼ ਹੈ?
ਇਸ ਵਾਰ ਬਹੁਤ ਜੀ ਬਹੁਤ ਨਿਰਾਸ਼। ਕਿਉਂ ਨਿਰਾਸ਼ ਹੈ ਕਿ ਸਿਰਫ ਇੱਕ ਆਨਲਾਈਨ ਨੇ ਬਹੁਤ ਕੰਮ ਖਰਾਬ ਕੀਤਾ ਹੈ ਬਹੁਤ ਜ਼ਿਆਦਾ ਜੀ ਆਪਣਾ।
ਆਪਣਾ ਭਾਜੀ ਆਪਾਂ ਲਾਇਆ ਹੋਇਆ ਜੀ, ਹੋਲੀ ਵਗੈਰਾ ਲਾਈ ਹੋਈ ਜੀ, ਕਲਰ ਵਗੈਰਾ ਤੇ ਪਿਚਕਾਰੀ ਵਗੈਰਾ। ਹਾਂਜੀ।
ਕਿਵੇਂ ਅੱਜ ਮਾਰਕੀਟ ਇਸ ਵਾਰ?
ਮਾਰਕੀਟ ਯਾਰ ਕਿ ਬਹੁਤ ਠੰਡੀ ਚੱਲ ਰਹੀ ਹੈ ਭਾਜੀ। ਜਿੱਦਾਂ ਪਹਿਲਾਂ ਤਾਂ ਬਹੁਤ ਵਧੀਆ ਕੰਮ ਨਿਕਲਦਾ ਹੁੰਦਾ ਸੀ, ਪਰ ਇਸ ਵਾਰ ਉਤਨਾ ਰਿਸਪੌਂਸ ਨਹੀਂ ਮਿਲਿਆ ਭਾਜੀ ਆਪਾਂ ਨੂੰ ਨਾ।
ਕੀ ਕਾਰਨ ਲੱਗ ਸੋਚਦੇ ਹੋ ਤੁਸੀਂ?
ਭਾਜੀ, ਕੁਝ ਕਹਿ ਨਹੀਂ ਸਕਦੇ ਇਸ ਵਾਰ ਨਾ ਆਪਾਂ ਜੀ, ਕੁਝ ਪੈਸੇ ਦੀ ਵੀ ਸ਼ਾਰਟੇਜ ਕਹਿ ਸਕਦੇ ਹਾਂ ਆਪਾਂ। ਜਿੱਦਾਂ ਮਾਰਕੀਟ ਇੱਕ ਇਹ ਹੋਲੀ ਦਾ ਕੰਮ ਨਹੀਂ ਹੈ, ਇਹ ਹਰ ਇੱਕ ਤਿਉਹਾਰ ਜਿਹੜਾ ਉਹ ਬਹੁਤ ਸਲੋ ਗਿਆ ਜੀ। ਜੀ ਬਹੁਤ ਆਨਲਾਈਨ ਨੇ ਤਾਂ ਸਭ ਤੋਂ ਜ਼ਿਆਦਾ ਮਾਰਕੀਟ ਪਿੱਟਤੀ ਜੀ ਸਾਡੀ। ਜਿੰਨਾ ਆਨਲਾਈਨ ਕੰਮ ਚੱਲ ਰਿਹਾ ਹੁਣ, ਉਹ ਬਹੁਤ ਜ਼ਿਆਦਾ ਹੀ ਕੰਮ ਖਤਮ ਜਿਹਾ ਹੀ ਕਰਤਾ ਜੀ ਉਹਨੇ ਸਾਡਾ।
रिस्पॉन्स बहुत अच्छा सर।
ठीक चल रहा है सब?
बहुत बढ़िया।
कई दुकानदारों का कहना था कि ऑनलाइन करके उनको बहुत फर्क पड़ा, ऐसी कोई बात है?
वो तो सर देखो, अब हर जगह ही हो गया ऑनलाइन का तो, लेकिन जिसने मार्केट में आना है उसने आना ही है, ठीक है ना? तो इस चीज़ से कोई ऐसा ज़्यादा फ़र्क नहीं है।
नहीं, जैसे पिछली बार, पिछले 2-3 साल में भीड़ होती, इस बार नज़र नहीं आ रही, उसका क्या कारण मानते हैं?
उस चीज़ का सर जी थोड़ा देखो, पेपर वगैरह भी होते हैं बच्चों के, दूसरा थोड़ा मौसम भी अभी ठंडा है, तो इस चीज़ का थोड़ा फ़र्क पड़ जाता है।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।